ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਵਾਰ ਮੀਂਹ ਨੇ ਜਿਹੜੇ ਉਹ ਵੀ ਰਿਕਾਰਡ ਤੋੜ ਪਏ ਨੇ, ਪਰ ਉਸ ਤੋਂ ਵੀ ਵੱਡੀ ਮਾਰ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜੋ ਫਲੈਸ਼ ਫਲੱਡਸ ਹੋਏ ਨੇ, ਬੱਦਲ ਫਟਣ ਦੀ ਵਜ੍ਹਾ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹ ਅੱਜ ਤੱਕ ਸ਼ਾਇਦ ਨਾ ਕਿਸੇ ਨੇ ਦੇਖਿਆ ਸੀ, ਨਾ ਸੋਚਿਆ ਸੀ ਤੇ ਨਾ ਹੀ ਇੰਨੇ ਵੱਡੇ ਨੁਕਸਾਨ ਦਾ ਅੰਦਾਜ਼ਾ ਸੀਗਾ। ਤੇ ਇਹਨਾਂ ਹਾਲਾਤਾਂ ਨੂੰ ਨਿਪਟਣ ਦੇ ਲਈ, ਇਹਨਾਂ ਦੇ ਨਾਲ ਨਜਿੱਠਣ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਭਾਰ ਹੈ। ਮੁੱਖ ਮੰਤਰੀ ਸਾਹਿਬ ਖੁਦ ਆਪ, ਸਾਡੇ ਸਾਰੇ ਕੈਬਨਿਟ ਦੇ ਸਾਥੀ, ਉਹ ਸਾਡੇ ਸਾਰੇ ਐਮਐਲਏ, ਸਾਰੀ ਆਰਗੇਨਾਈਜੇਸ਼ਨ, ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹ ਪੱਬਾਂ ਭਾਰ ਹੋ ਕੇ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ। ਔਰ ਮੈਂ ਸਮਝਦਾ ਕਿ ਟਾਈਮਲੀ ਇਹ ਸਾਰਾ ਕਾਸੇ ਦੇ ਉੱਪਰ ਕਾਰਵਾਈ ਸ਼ੁਰੂ ਹੋਈ, ਤਾਂ ਹੀ ਅੱਜ ਕੁਝ ਹੱਦ ਤੱਕ ਜੋ ਬਚਤ ਹੈ ਉਹ ਨਜ਼ਰ ਆ ਰਹੀ ਹੈ। ਪਰ ਇਹਦੇ ਨਾਲ ਨਾਲ ਅੱਜ ਜੋ ਇੱਕ ਵੱਡਾ ਇਸ਼ੂ ਜਿਹਦੇ ਲਈ ਤੁਹਾਡੇ ਰੂਬਰੂ ਹੋ ਰਹੇ ਹਾਂ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੈ ਕਿ ਜਿੱਥੇ ਜਦੋਂ ਵੀ ਕੋਈ ਬਿਪਤਾ ਪਈ ਹੈ ਤਾਂ ਪੰਜਾਬ ਨੇ, ਚਾਹੇ ਉਹ ਪਾਰਟੀਸ਼ਨ ਦਾ ਸਮਾਂ ਸੀਗਾ ਤੇ ਚਾਹੇ ਕਾਲਾ ਦੌਰ ਅੱਤਵਾਦ ਦਾ ਸੀਗਾ ਤੇ ਚਾਹੇ ਜੋ ਗੁਆਂਢੀ ਰਾਜਾਂ ਨੂੰ ਰਿਆਇਤਾਂ ਦਿੱਤੀਆਂ ਗਈਆਂ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਲੜਾਈ ਲੜੀ ਹੈ। ਪਰ ਅੱਜ ਜਦ ਪੰਜਾਬ ਦੇ ਉੱਪਰ ਇਹ ਇੱਕ ਕੁਦਰਤੀ ਆਫਤ ਹੜ੍ਹਾਂ ਦੀ ਪਈ ਹੈ ਤੇ ਕੇਂਦਰ ਸਰਕਾਰ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਮੂੰਹ ਮੋੜੀ ਖੜੀ ਹੈ, ਕਿਸ ਤਰੀਕੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਉਹ ਅੱਜ ਜੱਗ ਜ਼ਾਹਰ ਹੈ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਹੀ, ਤਕਰੀਬਨ 17 ਤੋਂ ਮੰਨ ਕੇ ਚੱਲੀਏ, 2017 ਤੋਂ, ਤੇ ਜਦੋਂ ਦਾ ਜੀਐਸਟੀ ਰਜੀਮ ਆਇਆ ਹੈ, ਉਸ ਸਮੇਂ ਤੋਂ ਬਾਅਦ ਅੱਜ ਤਕਰੀਬਨ ਜੋ 5 ਸਾਲ ਕੰਪਨਸੇਸ਼ਨ ਵੀ ਉਸ ਸਮੇਂ ਮਿਲਿਆ, ਪਰ ਉਸ ਤੋਂ ਬਾਅਦ ਵੀ ਜੇ ਹਿਸਾਬ ਲਗਾਈਏ ਤੇ 50,000 ਕਰੋੜ ਦੇ ਕਰੀਬ ਦਾ ਨੁਕਸਾਨ ਤਾਂ ਸਿਰਫ ਔਰ ਸਿਰਫ ਪੰਜਾਬ ਦਾ ਜੀਐਸਟੀ ਰਜੀਮ, ਜਿਹੜਾ ਜੀਐਸਟੀ ਟੈਕਸੇਸ਼ਨ ਸਿਸਟਮ ਲਾਗੂ ਹੈ, ਤਕਰੀਬਨ 50,000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਇਕੱਲੇ ਪੰਜਾਬ ਦਾ ਇਸ ਸਮੇਂ ਦੌਰਾਨ ਹੋ ਚੁੱਕਿਆ। ਐਮਡੀਐਫ ਔਰ ਆਰਡੀਐਫ ਦਾ ਪਿਛਲੇ 3 ਸਾਲਾਂ ਦਾ ਤਕਰੀਬਨ 8000 ਕਰੋੜ ਦਾ ਮੁਆਵਜ਼ਾ ਜਿਹੜਾ ਉਹ ਕੇਂਦਰ ਦੀ ਬੀਜੇਪੀ ਸਰਕਾਰ ਉਹ ਰੋਕੀ ਬੈਠੀ ਹੈ। ਆਹ ਤਾਜ਼ਾ ਤਰੀਨ ਐਗਜ਼ਾਮਪਲ ਦੇਖਣ ਨੂੰ ਮਿਲੀ ਜਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ 828 ਕਰੋੜ ਰੁਪਇਆ ਜਿਹੜਾ ਉਹ ਕੇਂਦਰ ਸਰਕਾਰ ਨੇ ਪੰਜਾਬ ਦਾ ਰੱਦ ਕਰ ਦਿੱਤਾ। ਇਹ ਗੱਲਾਂ ਮੈਂ ਤੁਹਾਡੇ ਨਾਲ ਇਸ ਕਰਕੇ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਮੇਂ-ਸਮੇਂ ਉੱਪਰ ਕੇਂਦਰ ਦੀ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਪੰਜਾਬ ਦੇ ਨਾਲ ਕਰਦੀ ਰਹੀ ਹੈ ਤੇ ਉਸ ਪੰਜਾਬ ਦੇ ਨਾਲ ਜਿਹਨੇ ਇਤਿਹਾਸ ਦੇ ਵਿੱਚ ਚਾਹੇ ਆਜ਼ਾਦੀ ਦੀ ਲੜਾਈ ਹੋਵੇ ਤੇ ਚਾਹੇ ਉਸ ਤੋਂ ਬਾਅਦ ਦੇਸ਼ ਨੂੰ ਭੁੱਖ ਮਰਨ ਤੋਂ ਬਚਾਉਣ ਦੀ ਲੜਾਈ ਹੋਵੇ, ਪੰਜਾਬ ਨੇ ਹਮੇਸ਼ਾ ਲੜਾਈ ਲੜੀ, ਪਰ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮੂੰਹ ਮੋੜੀ ਖੜੀ ਹੈ। ਅੱਜ ਇਹ ਇਸ ਕਰਕੇ ਰੈਲੇਵੈਂਟ ਹੋ ਜਾਂਦਾ ਹੈ ਕਿਉਂਕਿ ਅੱਜ ਜਿੱਥੇ ਪੰਜਾਬ ਸਰਕਾਰ, ਸਾਰਾ ਪ੍ਰਸ਼ਾਸਨ, ਆਮ ਲੋਕ, ਜਥੇਬੰਦੀਆਂ, ਹਰ ਕੋਈ ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ, ਉੱਥੇ ਹਜੇ ਤੱਕ ਕੇਂਦਰ ਸਰਕਾਰ ਤੋਂ, ਬੀਜੇਪੀ ਤੋਂ, ਪ੍ਰਧਾਨ ਮੰਤਰੀ ਸਾਹਿਬ ਤੋਂ, ਹੋਮ ਮਿਨਿਸਟਰ ਸਾਹਿਬ ਤੋਂ ਹਜੇ ਤੱਕ ਹਾਅ ਦਾ ਨਾਅਰਾ ਵੀ ਪੰਜਾਬ ਦੇ ਹੱਕ ਦੇ ਵਿੱਚ ਇਹਨਾਂ ਹਾਲਾਤਾਂ ਦੇ ਉੱਪਰ ਵੱਜਿਆ ਨਹੀਂ ਹੈਗਾ। ਸੋ ਅਸੀਂ ਜੋ ਅੱਜ ਮੰਗ ਕਰਨ ਦੇ ਲਈ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਉਹ ਇਹ ਹੈ ਕਿ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ, ਜਿੱਥੇ ਇਹ ਸਾਰੇ ਫੈਕਟਸ ਦੱਸਦੇ ਹੋਏ ਮੰਗ ਕੀਤੀ ਹੈ ਉਹਨਾਂ ਨੇ, ਤੇ ਅਸੀਂ ਵੀ ਮੰਗ ਕਰਦੇ ਹਾਂ, ਉਸ ਮੰਗ ਨੂੰ ਦੁਹਰਾਉਂਦੇ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਕੇਂਦਰ ਸਰਕਾਰ ਹੈ ਜਿਹੜੀ ਉਹ ਅੱਗੇ ਆਵੇ। ਫੋਰ ਐਗਜ਼ਾਮਪਲ, ਅੱਜ ਦੀ ਤਾਰੀਖ ਦੇ ਵਿੱਚ ਮੁਆਵਜ਼ਾ ਜਿਹੜਾ ਉਹ ਪਰ ਹੈਕਟੇਅਰ ਉਹ 17,000 ਏਕੜ ਹੈ ਜਿਹੜਾ ਕੇਂਦਰ ਦਿੰਦਾ ਹੈ, ਯਾਨੀ ਕਿ ਮਹਿਜ਼ 6800 ਰੁਪਇਆ ਪਰ ਏਕੜ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ। ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਘੱਟੋ ਘੱਟ ਤਿੱਗਣਾ ਕੀਤਾ ਜਾਵੇ ਤੇ ਬਾਕੀ ਪੰਜਾਬ ਸਰਕਾਰ ਆਪਦਾ ਹਿੱਸਾ ਪਾ ਕੇ, ਤਾਂ ਕਿ ਆਪਾਂ ਕਿਸਾਨਾਂ ਦੀ ਬਾਂਹ ਹੈ ਜਿਹੜੀ ਉਹ ਫੜ ਸਕੀਏ। ਲਾਸ ਆਫ ਲਾਈਫ ਕਿਸੇ ਦਾ ਹੁੰਦਾ ਹੈ ਤੇ ਮਹਿਜ਼ 4 ਲੱਖ ਹੈ, ਉਹਨੂੰ ਡਬਲ ਕੀਤਾ ਜਾਣਾ ਚਾਹੀਦਾ ਹੈ। ਇਸੇ ਤਰੀਕੇ ਨਾਲ ਹਰ ਚੀਜ਼, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਦੇ ਬਰਤਨਾਂ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਦੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਦਾ ਸਿਹਤ ਦਾ ਨੁਕਸਾਨ ਹੋ ਰਿਹਾ, ਉਹ ਸਾਰੇ ਜੋ ਰਿਲੀਫ ਨੇ ਉਹਨਾਂ ਨੂੰ ਵਧਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪਣੀ ਚਿੱਠੀ ਦੇ ਜ਼ਰੀਏ ਪ੍ਰਧਾਨ ਮੰਤਰੀ ਤੋਂ ਕੀਤੀ ਹੈ। ਫੋਰ ਐਗਜ਼ਾਮਪਲ, ਕਿਸੇ ਦਾ ਘਰ ਢਹਿ ਜਾਂਦਾ ਹੈ ਤੇ 1,20,000 ਰੁਪਏ ਸਿਰਫ, ਤੇ ਮੈਂ ਸਮਝਦਾ ਕਿ ਉਹ ਡਬਲ ਹੋਣਾ ਚਾਹੀਦਾ ਜਿਹੜੀ ਕਿ ਮੰਗ ਕੀਤੀ ਗਈ ਹੈ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਾਸਤੇ ਅੱਜ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਅੱਜ ਚਿੱਠੀ ਲਿਖੀ ਗਈ ਹੈ ਤੇ ਉਮੀਦ ਆਸ ਕਰਦੇ ਹਾਂ ਕਿ ਸਿਰਫ ਔਰ ਸਿਰਫ ਉਹਨਾਂ ਦੀ ਪਾਰਟੀ ਦੇ ਲੀਡਰ ਇੱਥੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਆ ਕੇ ਫੋਟੋ ਸ਼ੂਟ ਕਰਾ ਕੇ, ਕੱਲੀ ਬਿਆਨਬਾਜ਼ੀਆਂ ਦੇ ਕੇ ਉਹ ਕੰਮ ਨਾ ਸਾਰਨ। ਮੈਂ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ, ਅਸ਼ਵਨੀ ਸ਼ਰਮਾ ਜੀ ਨੂੰ ਔਰ ਸਾਰੀ ਬੀਜੇਪੀ ਨੂੰ ਕਹੂੰਗਾ ਕਿ ਇਸ ਸਮੇਂ ਸਿਰਫ ਰਾਜਨੀਤਿਕ ਬਿਆਨ ਦੇ ਕੇ ਕੰਮ ਨਹੀਂ ਚੱਲਣਾ ਹੈਗਾ। ਕੇਂਦਰ ਸਰਕਾਰ ਨੂੰ ਕਹੋ ਜਾ ਕੇ ਕਿ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਹਰ ਸਮੇਂ ਲੜਾਈ ਲੜੀ ਹੈ ਤੇ ਅੱਜ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਦੇ ਇਹਨਾਂ ਹਿੱਤਾਂ ਦੇ ਲਈ, ਪੰਜਾਬ ਦੇ ਇਹਨਾਂ ਹੱਕਾਂ ਦੇ ਲਈ, ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਖੜੇ ਤੇ ਸਿਰਫ ਔਰ ਸਿਰਫ ਬਿਆਨਬਾਜ਼ੀ ਕਰਕੇ, ਡਰਾਮੇਬਾਜ਼ੀ ਕਰਕੇ ਘਰ ਪੂਰਾ ਕਰਨ ਦੀ ਲੋੜ ਨਹੀਂ ਹੈਗੀ। ਇਹ ਅੱਜ ਕੇਂਦਰ ਤੋਂ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਸਰਕਾਰ ਹੈ ਉਹ ਮੰਗ ਕਰਦੀ ਹੈ।